ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਦਸਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਉਹ ਘਰ ਵੱਲ ਨੂੰ ਚੱਲ ਪਈ ਤਾਂ ਰਸਤੇ 'ਚ ਬਹੁਤ ਪੁਰਾਣੀ ਦਰਗਾਹ ਆਉਂਦੀ ਆ। ਕਾਲਾ ਉਸ ਦੇ ਬਾਰੇ ਹਰਲੀਨ ਨੂੰ ਦੱਸਣ ਲੱਗਾ ਕਿ ਇਹ ਦਰਗਾਹ ਬਹੁਤ ਮੰਨੀ ਹੋਈ ਆ, ਇਹ ਉਸਦੇ ਪੜਦਾਦੇ ਦੇ ਜ਼ਮਾਨੇ ਤੋਂ ਵੀ ਬਹੁਤ ਪਹਿਲਾਂ ਦੀ ਆ। ਕਹਿੰਦੇ ਆ ਇੱਥੇ ਆ ਕੇ ਜੇ ਕੋਈ ਵੀ ਦੁਆ ਜਾਂ ਸੁੱਖਣਾ ਸੁੱਖਦਾ ਹੈ ਤਾਂ ਉਹ ਜ਼ਰੂਰ ਪੂਰੀ ਹੁੰਦੀ ਆ। ਹਰਲੀਨ, ਅੱਛਾ ਜੀ, ਫਿਰ ਤਾਂ ਆਪਾਂ ਨੂੰ ਵੀ ਜਾਣਾ ਚਾਹੀਦਾ ਹੈ ਸੁੱਖਣਾ ਸੁੱਖਣ ਲਈ। ਕਾਲਾ, ਚੱਲੀਏ ਫਿਰ ਅੰਦਰ ਨੂੰ। ਤਾਂ ਹਰਲੀਨ ਨੇ ਪਹਿਲਾਂ ਬਾਹਰੋਂ ਚਾਦਰ ਲਈ ਦਰਗਾਹ 'ਤੇ ਚੜਾਉਣ ਲਈ ਤੇ ਫਿਰ ਹੋਰ ਬਾਕੀ ਸਮਾਨ ਲੈ ਕੇ ਉਹ ਅੰਦਰ ਨੂੰ ਚੱਲ ਪਏ। ਅੰਦਰ ਆ ਕੇ ਪਹਿਲਾਂ ਉਹਨਾਂ ਨੇ ਚਿਰਾਗਾਂ 'ਚ ਤੇਲ ਪਾਇਆ ਤੇ ਫਿਰ ਅੰਦਰ ਮਜ਼ਾਰ 'ਤੇ ਜਾ ਕੇ ਚਾਦਰ ਚੜਾਈ ਤੇ ਦੋਵਾਂ ਨੇ ਦੁਆ ਕੀਤੀ। ਫਿਰ ਉਹ ਦੋਵੇਂ ਨਿਆਸ ਲੈ ਕੇ ਬਾਹਰ ਆ ਗਏ। ਘਰ ਨੂੰ ਜਾਂਦੇ ਹੋਏ ਕਾਲਾ ਹਰਲੀਨ ਨੂੰ ਪੁੱਛਣ ਲੱਗਾ, ਕੀ ਮੰਗਿਆ ਫਿਰ ਅੱਜ ਰੱਬ ਕੋਲੋਂ? ਹਰਲੀਨ, ਪਹਿਲਾਂ ਤੁਸੀਂ ਦੱਸੋ, ਤੁਸੀਂ ਕੀ ਮੰਗਿਆ? ਕਾਲਾ, ਪਹਿਲਾਂ ਮੈਂ ਪੁੱਛਿਆ ਆ, ਸੋ ਤੁਸੀਂ ਦੱਸੋ। ਹਰਲੀਨ, ਮੈਂ ਤਾਂ ਬਾਬਾ ਜੀ ਦਾ ਸ਼ੁਕਰੀਆ ਅਦਾ ਕਰ ਰਹੀ ਸੀ ਮੇਰੀ ਜ਼ਿੰਦਗੀ 'ਚ ਦੁਬਾਰਾ ਤੋਂ ਖੁਸ਼ੀਆਂ ਲਿਆਉਣ ਲਈ। ਮੈਨੂੰ ਤਾਂ ਰੱਬ ਨੇ ਉਹ ਦੇ ਦਿੱਤਾ ਜਿਸ ਦੀ ਮੈਂ ਕਦੇ ਕਲਪਨਾ ਵੀ ਨਹੀਂ ਕੀਤੀ ਸੀ, ਤੇ ਦਰਗਾਹ 'ਤੇ ਵੀ ਇਹੀ ਮੰਗਿਆ ਸੀ ਕਿ ਸਾਡਾ ਇਹ ਪਿਆਰ ਕਦੇ ਇੱਕ ਦੂਜੇ ਲਈ ਘਟੇ ਨਾ, ਬਸ ਵੱਧਦਾ ਹੀ ਜਾਏ। ਕਾਲਾ, ਅੱਛਾ ਜੀ, ਇੰਨਾ ਕੁਝ ਮੰਗਿਆ ਆ? ਹਰਲੀਨ, ਤੇ ਹੋਰ ਤੁਸੀਂ ਕੀ ਮੰਗਿਆ ਆ? ਕਾਲਾ, ਮੈਂ ਕੀ ਮੰਗਣਾ ਆ, ਕੁਝ ਵੀ ਨਹੀਂ। ਰੱਬ ਤੋਂ ਜੋ ਮੰਗਿਆ ਸੀ ਉਹ ਤਾਂ ਮਿਲਿਆ ਹੀ ਨਹੀਂ, ਬਸ ਤੈਨੂੰ ਮੇਰੇ ਗਲ ਬੰਨ੍ਹਤਾ। ਜਾਣ ਬੁੱਝ ਕੇ ਉਸਨੂੰ ਛੇੜਦਿਆਂ ਹੋਇਆਂ ਕਹਿਣ ਲੱਗਾ। ਹਰਲੀਨ, ਹਾਂ, ਮੈਂ ਤੁਹਾਡੇ ਗਲ ਬੰਨੀ ਹੋਈ ਹਾਂ। ਕੋਈ ਨਾ, ਜੇ ਇਹ ਗੱਲ ਆ ਤਾਂ ਮੈਂ ਅੱਜ ਹੀ ਮੰਮੀ ਨਾਲ ਗੱਲ ਕਰਕੇ ਉਹਨਾਂ ਨੂੰ ਇਸ ਰਿਸ਼ਤੇ ਲਈ ਮਨਾ ਕਰਨ ਨੂੰ ਕਹਿੰਦੀ ਹਾਂ। ਕਾਲਾ, ਉਹ ਨਹੀਂ ਨਹੀਂ ਜੀ, ਰੱਬ ਕਰਕੇ ਇੱਦਾਂ ਨਾ ਕਰਿਓ, ਇਸ ਗਰੀਬ ਦੇ ਤਾਂ ਤੱਪੜ ਹੀ ਰੁਲ ਜਾਣਗੇ, ਮੈਂ ਕਿੱਥੇ ਜਾਵਾਂਗਾ ਤੁਹਾਡੇ ਤੋਂ ਬਿਨਾਂ। ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਅੱਗੇ ਤੋਂ ਨਹੀਂ ਇੱਦਾਂ ਦਾ ਮਜ਼ਾਕ ਕਰਦਾ। ਤੇ ਉੱਥੇ ਹੀ ਉਸਦੇ ਮੂਹਰੇ ਸੜਕ 'ਤੇ ਬੈਠ ਗਿਆ। ਹਰਲੀਨ ਹੱਸਦੇ ਹੋਏ, ਚਲੋ ਉੱਠੋ, ਕੀ ਕਰ ਰਹੇ ਹੋ? ਮੈਂ ਵੀ ਤਾਂ ਮਜ਼ਾਕ ਹੀ ਕਰ ਰਹੀ ਸੀ, ਪਰ ਅਗਲੀ ਵਾਰੀ ਕਦੇ ਇੱਦਾਂ ਦਾ ਮਜ਼ਾਕ 'ਚ ਵੀ ਨਾ ਕਹਿਣਾ ਮੈਂ ਤੁਹਾਡੀ ਗੱਲ ਬੰਨੀ ਆ। ਇਹ ਗੱਲ ਤੁਹਾਡੀ ਸੋਚ ਤੋਂ ਵੀ ਪਰੇ ਆ। ਕਾਲਾ ਆਹੀ ਸਭ ਕੁਝ ਮੇਰੇ ਵੱਲੋਂ ਵੀ ਜੀ ਕਹਿ ਕੇ ਹੱਸਣ ਲੱਗਾ। ਗੱਲਾਂ ਕਰਦੇ ਕਰਦੇ ਉਹ ਘਰ ਪਹੁੰਚ ਗਏ ਤਾਂ ਤਾਈ ਕਹਿਣ ਲੱਗੀ, ਲਓ ਆ ਗਏ ਤੁਸੀਂ ਵੀ, ਮੈਂ ਤੁਹਾਡਾ ਹੀ ਰਾਹ ਦੇਖ ਰਹੀ ਸੀ, ਚਲੋ ਦੋਵੇਂ ਮੇਰੇ ਨਾਲ। ਤੇ ਉਹਨਾਂ ਨੂੰ ਨਾਲ ਲੈ ਕੇ ਤਾਇਆ ਤੇ ਤਾਈ ਹਰਨਾਮ ਕੋਲ ਆ ਗਏ। ਹਰਨਾਮ ਨੂੰ ਮਿਲ ਕੇ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ ਤੇ ਸਾਰੇ ਪਰਿਵਾਰ ਦਾ ਹਾਲ ਚਾਲ ਪੁੱਛਿਆ।
ਫਿਰ ਉਹਨਾਂ ਸਭ ਨੇ ਮਿਲ ਕੇ ਦੀਵਾਲੀ ਮਨਾਈ। ਹਰਲੀਨ ਤਾਂ ਸ਼ਨੀ ਮਨੀ ਨਾਲ ਹੀ ਲੱਗੀ ਰਹੀ। ਉਹ ਪਟਾਕੇ ਚਲਾ ਕੇ ਇੱਧਰ ਉੱਧਰ ਭੱਜਦੇ, ਸ਼ਰਾਰਤਾਂ ਕਰਦੇ ਫਿਰ ਰਹੇ ਸੀ ਤੇ ਉਹ ਉਹਨਾਂ ਦੇ ਪਿੱਛੇ ਪਿੱਛੇ ਸੀ। ਰਾਤ ਨੂੰ ਪਟਾਕੇ ਵਜਾ ਕੇ ਸਭ ਵਿਹਲੇ ਹੋ ਗਏ ਤਾਂ ਤਾਇਆ ਤੇ ਤਾਈ ਨੂੰ ਹਰਨਾਮ ਹਨੇਰਾ ਹੋਣ ਕਰਕੇ ਆਪ ਉਹਨਾਂ ਨੂੰ ਘਰ ਛੱਡਣ ਗਿਆ ਤੇ ਜਦ ਤਾਈ ਨੇ ਹਰਲੀਨ ਨੂੰ ਨਾਲ ਆਉਣ ਨੂੰ ਕਿਹਾ ਤਾਂ ਉਹ ਕਹਿਣ ਲੱਗੀ, ਤੁਸੀਂ ਚੱਲੋ, ਮੈਂ ਕੁਲਵੀਰ ਨਾਲ ਆਉਂਦੀ ਹਾਂ ਕੁਝ ਦੇਰ ਤੱਕ। ਉਹ ਘਰ ਨੂੰ ਚਲੇ ਗਈ ਤਾਂ ਕੁਝ ਦੇਰ ਬਾਅਦ ਹਰਲੀਨ ਕਹਿਣ ਲੱਗੀ, ਹੁਣ ਮੈਨੂੰ ਵੀ ਘਰ ਛੱਡ ਆਓ, ਤਾਈ ਮੇਰਾ ਰਾਹ ਦੇਖਦੀ ਹੋਣੀ ਆ। ਕਾਲਾ, ਲੈ ਇੰਨੀ ਜਲਦੀ ਵੀ ਕੀ ਆ, ਚਲੇ ਹੀ ਜਾਣਾ ਆ ਤੁਸੀਂ। ਹਰਲੀਨ, ਤੁਸੀਂ ਬਾਕੀ ਗੱਲਾਂ ਫੋਨ 'ਤੇ ਕਰ ਲੈਣੀਆਂ ਜੋ ਕਰਨੀਆਂ ਨੇ। ਕਾਲਾ, ਚਲੋ ਜੀ ਫਿਰ ਆ ਜਾਓ, ਕਹਿ ਕੇ ਬਾਹਰ ਨੂੰ ਚੱਲ ਪਿਆ। ਜਦ ਉਹ ਤਾਈ ਦੇ ਘਰ ਪਹੁੰਚੇ ਤਾਂ ਹਰਲੀਨ ਅੰਦਰ ਜਾਣ ਲੱਗੀ ਤਾਂ ਕਾਲੇ ਨੇ ਉਸ ਦਾ ਹੱਥ ਫੜ ਲਿਆ। ਹਰਲੀਨ ਇਸ ਤੋਂ ਪਹਿਲਾਂ ਕੁਝ ਕਰਦੀ, ਕਾਲੇ ਨੇ ਕਿਹਾ, ਮੈਂ ਕਦੇ ਸੋਚਿਆ ਵੀ ਨਹੀਂ ਸੀ ਮੇਰੀ ਜ਼ਿੰਦਗੀ 'ਚ ਇੰਨੀਆਂ ਖੁਸ਼ੀਆਂ ਆਉਣਗੀਆਂ। ਬਹੁਤ ਬਹੁਤ ਧੰਨਵਾਦ ਮੇਰੀ ਜ਼ਿੰਦਗੀ 'ਚ ਆਉਣ ਲਈ। ਖੁਸ਼ੀ 'ਚ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਉਸਦੇ ਹੰਝੂ ਸਾਫ਼ ਕਰਦੀ ਹੋਈ ਹਰਲੀਨ ਕਹਿਣ ਲੱਗੀ, ਮੇਰੇ ਵੱਲੋਂ ਵੀ ਆਹੀ ਕੁਛ, ਤੇ ਹੱਸਣ ਲੱਗੀ। ਇਹ ਸੁਣ ਕਾਲਾ ਵੀ ਹੱਸਣ ਲੱਗਾ। ਹਰਲੀਨ ਉਸ ਵੱਲ ਦੇਖਦੀ ਦੇਖਦੀ ਅੰਦਰ ਵੜ ਗਈ। ਦੀਵਾਲੀ ਵੀ ਲੰਘ ਗਈ, ਛੁੱਟੀਆਂ ਵੀ ਖਤਮ ਹੋ ਗਈਆਂ ਤੇ ਹਰਲੀਨ ਵੀ ਆਪਣੇ ਘਰ ਨੂੰ ਵਾਪਸ ਚਲੀ ਗਈ। ਇੱਧਰ ਕਾਲਾ ਵੀ ਆਪਣੇ ਘਰ ਦੇ ਕੰਮਾਂ 'ਚ ਵਿਅਸਤ ਹੋ ਗਿਆ। ਅੱਜ 3 ਹਫ਼ਤੇ ਹੋ ਗਏ ਸੀ ਘਰ ਮਿਸਤਰੀ ਲੱਗੇ ਨੂੰ। ਘਰ ਦਾ ਕੰਮ ਤਕਰੀਬਨ ਪੂਰਾ ਹੋ ਗਿਆ ਸੀ, ਬਸ ਛੋਟੇ-ਮੋਟੇ ਅੰਦਰ ਬਾਹਰ ਦੇ ਕੰਮਾਂ ਨੂੰ ਛੱਡ ਕੇ। ਇਹਨਾਂ ਦਿਨਾਂ 'ਚ ਹਰਲੀਨ ਤੇ ਕਾਲੇ ਦੀ ਚੰਗੀ ਤਰ੍ਹਾਂ ਕੋਈ ਗੱਲ ਹੀ ਨਾ ਹੋਈ। ਕਾਲੇ ਨੇ ਹਿੰਮਤ ਮਾਰ ਕੇ ਮਿਸਤਰੀ ਨਾਲ ਲੱਗ ਕੇ ਸਾਰਾ ਕੰਮ ਜਲਦੀ ਮੁਕਾਇਆ ਤੇ ਆਪਣਾ ਕੰਮ ਧੰਦਾ ਜਾ ਕੇ ਸਾਂਭਿਆ। ਅਗਲੇ ਦਿਨ ਜਦ ਕਾਲਾ ਖੇਤ ਕੰਮ ਕਰ ਰਿਹਾ ਸੀ ਤਾਂ ਉਸ ਨੂੰ ਹਰਲੀਨ ਦਾ ਫੋਨ ਆਇਆ। ਹਰਲੀਨ, ਹਾਂਜੀ ਕਿਵੇਂ ਹੋ? ਕਾਲਾ, ਵਧੀਆ ਜੀ, ਤੁਸੀਂ ਸੁਣਾਓ? ਹਰਲੀਨ, ਮੈਂ ਵੀ ਵਧੀਆ। ਤੁਸੀਂ ਇੱਕ ਕੰਮ ਕਰਨਾ, ਕੱਲ੍ਹ ਸਵੇਰੇ ਤਿਆਰ ਹੋ ਕੇ ਸ਼ਹਿਰ ਨੂੰ ਮੇਰੇ ਕੋਲ ਆ ਜਾਣਾ, ਤੁਹਾਡੇ ਨਾਲ ਕੋਈ ਜ਼ਰੂਰੀ ਕੰਮ ਆ। ਕਾਲਾ, ਕੱਲ੍ਹ? ਪਰ ਕੱਲ੍ਹ ਮੈਂ ਕਿਵੇਂ ਆ ਜਾਊਂ? ਕੱਲ੍ਹ ਤਾਂ ਕੰਮ ਹੀ ਬਹੁਤ ਆ, ਖੇਤ ਤੇ ਪਾਣੀ ਦੀ ਵਾਰੀ ਵੀ ਆ। ਕੱਲ੍ਹ ਨਹੀਂ, ਕਿਸੇ ਹੋਰ ਦਿਨ ਸਹੀ। ਹਰਲੀਨ, ਲੈ ਤਾਂ ਹੁਣ ਤੁਸੀਂ ਸਭ ਭੁੱਲ ਰਹੇ ਹੋ? ਮੈਂ ਸ਼ਰਤ ਜਿੱਤੀ ਸੀ ਤੇ ਤੁਹਾਨੂੰ ਆਉਣਾ ਪੈਣਾ ਆ। ਸਿਰਫ ਅੱਧੇ ਦਿਨ ਦੀ ਤਾਂ ਗੱਲ ਆ, ਕੰਮ ਕਿਹੜਾ ਕਿਤੇ ਭੱਜੇ ਜਾ ਰਹੇ ਆ। ਅੱਜ ਨਹੀਂ ਤਾਂ ਕੱਲ੍ਹ ਹੋ ਜਾਊ। ਤੇ ਰਹੀ ਗੱਲ ਪਾਣੀ ਲਾਉਣ ਦੀ, ਉਹ ਸੀਰੀ ਨੂੰ ਕਹਿ ਦੇਣਾ, ਉਹ ਲਾ ਦੇਵੇਗਾ। ਮੈਂ ਤਾਂ ਸਿਰਫ ਕੱਲ੍ਹ ਦਾ ਅੱਧਾ ਦਿਨ ਹੀ ਤਾਂ ਮੰਗਿਆ ਹੈ ਤੁਹਾਡੇ ਕੋਲੋਂ। ਬੁੱਲੋ ਆਉਂਗੇ ਨਾ? ਕਾਲਾ, ਠੀਕ ਆ ਜੀ, ਮੈਂ ਆ ਜਾਵਾਂਗਾ। ਹੁਣ ਖੁਸ਼ ਹੋ? ਹਰਲੀਨ, ਹਾਂਜੀ ਬਹੁਤ। ਓਕੇ ਜੀ, ਕੱਲ੍ਹ ਮਿਲਦੇ ਹਾਂ। ਤੇ ਜਿਹੜੇ ਕੱਪੜੇ ਮੈਂ ਗਿਫਟ ਕੀਤੇ ਸੀ ਨਾ, ਉਹੀ ਪਾ ਕੇ ਆਉਣਾ।
ਕਾਲਾ, ਠੀਕ ਆ ਜੀ। ਫਿਰ ਕਾਲੇ ਨੇ ਸਪਰੇਅ ਵਾਲਾ ਪੰਪ ਚੁੱਕਿਆ ਤੇ ਤੁਰ ਪਿਆ ਸਪਰੇਅ ਕਰਨ ਨੂੰ। ਸਾਰਾ ਕੰਮ ਨਿਬੇੜਦੇ ਨੂੰ ਉਸ ਨੂੰ ਦੁਪਹਿਰ ਦੇ 2 ਵੱਜ ਗਏ ਸਨ। ਉਹ ਮੋਟਰ ਤੇ ਆਇਆ, ਹੱਥ ਮੂੰਹ ਧੋ ਕੇ ਆ ਕੇ ਛਾਵੇਂ ਡਾਹੇ ਮੰਜੇ ਤੇ ਬੈਠ ਗਿਆ ਤੇ ਸਿਰਹਾਣੇ ਪਈ ਰੋਟੀ ਚੱਕ, ਜੋ ਹੁਣ ਠੰਡੀ ਹੋ ਚੁੱਕੀ ਸੀ। ਉਸਨੇ ਰੋਟੀ ਖੋਲ੍ਹੀ ਤੇ ਖਾਣ ਲੱਗ ਪਿਆ। ਰੋਟੀ ਖਾ ਕੇ ਜਦ ਘਰ ਨੂੰ ਜਾਣ ਲੱਗਾ ਡੰਗਰਾਂ ਨੂੰ ਪੱਠੇ ਪਾਉਣ ਲਈ, ਤਾਂ ਉਸੇ ਟਾਈਮ ਹਰਨਾਮ ਆ ਗਿਆ। ਹਰਨਾਮ, ਕਿਉਂ ਬਈ ਕਾਲੇ, ਅੱਜ ਲੇਟ ਨਹੀਂ ਹੋ ਗਿਆ ਘਰ ਡੰਗਰਾਂ ਨੂੰ ਪੱਠੇ ਪਾਉਣ ਲਈ? ਕਾਲਾ, ਬਸ ਵੀਰੇ, ਘਰ ਹੀ ਚੱਲਾ ਸੀ। ਵੀਰੇ, ਮੈਂ ਗੱਲ ਕਰਨੀ ਸੀ ਤੁਹਾਡੇ ਨਾਲ। ਹਰਨਾਮ, ਹਾਂ ਹਾਂ, ਦੱਸ ਕੀ ਕਹਿਣਾ? ਕਾਲਾ, ਵੀਰ ਜੀ, ਮੈਂ ਕੱਲ੍ਹ ਸ਼ਹਿਰ ਜਾਣਾ ਸੀ, ਹਰਲੀਨ ਨੇ ਬੁਲਾਇਆ ਆ, ਕਹਿ ਰਹੀ ਸੀ ਕੋਈ ਜ਼ਰੂਰੀ ਕੰਮ ਆ। ਸਪਰੇਅ ਦਾ ਕੰਮ ਤਾਂ ਮੈਂ ਨਿਬੇੜ ਦਿੱਤਾ ਆ, ਪਰ ਕੱਲ੍ਹ ਆਪਣੀ ਪਾਣੀ ਦੀ ਵਾਰੀ ਆ, ਜੇ ਮੈਂ ਚਲਾ ਗਿਆ ਫਿਰ ਪਾਣੀ ਦਾ ਆਪਾਂ ਕਿੱਦਾਂ ਕਰਾਂਗੇ? ਭੋਲਾ ਸੀਰੀ ਵੀ ਢਿੱਲਾ ਮੱਠਾ ਜਿਹਾ ਆ, ਜੇ ਮੈਂ ਭਾਬੀ ਨੂੰ ਕੁਝ ਦੱਸਿਆ ਇਸ ਬਾਰੇ ਤਾਂ ਉਹ ਐਵੇਂ ਹੀ ਕੁਝ ਨਾ ਕੁਝ ਕਹੂਗੀ। ਹਰਨਾਮ, ਓਏ ਆਹੀ ਤਾਂ ਤੁਹਾਡੇ ਦਿਨ ਆ ਹੱਸਣ ਖੇਡਣ ਦੇ, ਜਾਓ ਹੱਸੋ ਖੇਡੋ ਤੇ ਮੌਜ ਕਰੋ। ਕੱਲ੍ਹ ਨੂੰ ਜਦ ਵਿਆਹ ਹੋਇਆ ਫਿਰ ਕਬੀਲਦਾਰੀ ਨੇ ਸਾਹ ਵੀ ਨਹੀਂ ਲੈਣ ਦੇਣਾ। ਵੀ ਤੁਹਾਡਾ ਸਹੀ ਆ, ਜਦ ਦਿਲ ਕੀਤਾ ਗੱਲ ਕਰ ਲਓ, ਜਦ ਦਿਲ ਕੀਤਾ ਮਿਲ ਲਓ। ਤੇ ਇੱਕ ਸਾਡਾ ਟਾਈਮ ਸੀ, ਵਿਆਹ ਤੋਂ ਪਹਿਲਾਂ ਤਾਂ ਬਸ ਸਿਰਫ ਇੱਕ ਦੂਜੇ ਦੀ ਫੋਟੋ ਤੱਕ ਹੀ ਦੇਖੀ ਸੀ, ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ। ਚਲੋ ਬਈ ਜ਼ਮਾਨਾ ਬਦਲ ਗਿਆ ਏ, ਤੂੰ ਚੁੱਪ ਕਰਕੇ ਚਲਾ ਜਾਈਂ, ਬਾਕੀ ਮੈਂ ਆਪੇ ਦੇਖ ਲਵਾਂਗਾ ਪਿੱਛੋਂ, ਤੇ ਪੈਸੇ ਧੇਲੇ ਦੀ ਜੇ ਕੋਈ ਲੋੜ ਹੋਈ ਤਾਂ ਦੱਸ ਦੇ। ਕਾਲਾ, ਨਹੀਂ ਵੀਰ ਜੀ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ। ਹਰਨਾਮ, ਚਲੋ ਸਹੀ ਆ ਫੇਰ, ਜਦ ਤੱਕ ਮੈਂ ਆ ਨਾ ਛੋਟੇ, ਤੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਉਸ ਦਾ ਮੋਢਾ ਥਾਪੜਦੇ ਹੋਏ ਕਿਹਾ। ਕਾਲਾ ਹਾਂਜੀ ਕਹਿ ਕੇ ਉਸਦੇ ਗਲ ਨਾਲ ਲੱਗ ਗਿਆ ਤੇ ਰੋਂਦਾ ਹੋਇਆ ਕਹਿਣ ਲੱਗਾ, ਵੀਰੇ ਜੇ ਤੁਸੀਂ ਨਾ ਹੁੰਦੇ ਤਾਂ ਮੇਰਾ ਕੀ ਹੁੰਦਾ। ਹਰਨਾਮ, ਹੈ ਦੱਸ, ਕਮਲਾ ਨਾ ਹੋਵੇ ਤਾਂ, ਕਿਹੋ ਜਿਹੀਆਂ ਗੱਲਾਂ ਕਰਦਾ ਆ, ਐਵੇਂ ਗੱਲ-ਗੱਲ ਤੇ ਰੋਇਆ ਨਾ ਕਰ, ਕਬੀਲਦਾਰ ਹੋਣ ਵਾਲਾ ਆ ਹੁਣ ਤੂੰ ਵੀ, ਚੱਲ ਰੋਣਾ ਬੰਦ ਕਰ ਤੇ ਜਾ ਘਰ ਨੂੰ। ਕਾਲਾ ਫਿਰ ਘਰ ਨੂੰ ਆ ਗਿਆ ਤੇ ਆ ਕੇ ਡੰਗਰਾਂ ਨੂੰ ਨਹਾਇਆ, ਪੱਠੇ ਪਾਏ, ਸਾਰੇ ਪਾਸੇ ਸਾਫ਼ ਸਫਾਈ ਕੀਤੀ। ਕੰਮ ਕਰਦੇ ਕਰਦੇ ਹੀ ਉਸ ਨੂੰ ਸ਼ਾਮ ਪੈ ਗਈ। ਹੁਣ ਮੌਸਮ ਵੀ ਬਦਲ ਰਿਹਾ ਸੀ, ਸਵੇਰੇ ਸ਼ਾਮ ਠੰਡ ਹੋਣ ਲੱਗ ਪਈ ਸੀ। ਰੋਟੀ ਖਾ ਕੇ ਕਾਲੇ ਨੇ ਮੰਜਾ ਅੰਦਰ ਕਮਰੇ 'ਚ ਡਾਹਿਆ, ਬਿਸਤਰਾ ਕੀਤਾ ਤੇ ਪੈ ਗਿਆ। ਫਿਰ ਉਸਦਾ ਫੋਨ ਰਿੰਗ ਕਰਨ ਲੱਗਾ। ਜਦ ਉਸਨੇ ਦੇਖਿਆ ਤਾਂ ਫੋਨ ਹਰਲੀਨ ਦਾ ਸੀ। ਉਸਨੇ ਜਲਦੀ ਨਾਲ ਫੋਨ ਚੱਕਿਆ ਤੇ ਕਿਹਾ, ਕਾਲਾ, ਮੈਂ ਤੁਹਾਨੂੰ ਹੀ ਯਾਦ ਕਰ ਰਿਹਾ ਸੀ। ਹਰਲੀਨ, ਅੱਛਾ ਜੀ, ਇਹ ਯਾਦ ਕਰ ਰਹੀ ਸੀ, ਫਿਰ ਫੋਨ ਕਿਉਂ ਨਹੀਂ ਕੀਤਾ? ਕਾਲਾ, ਮੈਂ ਕਰਨ ਹੀ ਲੱਗਾ ਸੀ, ਉਦੋਂ ਹੀ ਤੁਹਾਡਾ ਆ ਗਿਆ।
ਹਰਲੀਨ, ਹਾਂਜੀ ਠੀਕ ਆ, ਕੱਲ੍ਹ ਆ ਰਹੇ ਹੋ ਨਾ ਫਿਰ, ਯਾਦ ਆ ਨਾ? ਕਾਲਾ, ਹਾਂਜੀ ਆ ਰਿਹਾ ਹਾਂ। ਇੱਦਾਂ ਹੋ ਸਕਦਾ ਕਿ ਤੁਸੀਂ ਮੈਨੂੰ ਕੁਝ ਕਹੋ ਅਤੇ ਮੈਂ ਉਹ ਕੰਮ ਨਾ ਕਰਾਂ? ਹਰਲੀਨ, ਹਾਏ ਇੰਨਾ ਮੇਰਾ ਕਰਦੇ ਹੋ, ਤੁਹਾਡੀ ਆਹੀ ਗੱਲ ਹਰ ਵਾਰੀ ਮੇਰਾ ਦਿਲ ਲੁੱਟ ਕੇ ਲੈ ਜਾਂਦੀ ਆ। ਕਾਲਾ, ਕਿਹੜੀ ਗੱਲ? ਹਰਲੀਨ, ਆਹੀ ਕਿ ਤੁਸੀਂ ਮੇਰੀ ਹਰ ਗੱਲ ਮੰਨਦੇ ਹੋ, ਕਦੇ ਮੈਨੂੰ ਉਦਾਸ ਜਾਂ ਨਾਰਾਜ਼ ਨਹੀਂ ਹੋਣ ਦਿੰਦੇ ਅਤੇ ਇੰਨਾ ਪਿਆਰ ਜੋ ਕਰਦੇ ਹੋ। ਕਾਲਾ, ਹਾਂਜੀ ਉਹ ਸਭ ਤਾਂ ਠੀਕ ਆ, ਪਰ ਇਹ ਦੱਸੋ ਕੱਲ੍ਹ ਕਰਨਾ ਕੀ ਹੈ ਆਪਾਂ? ਹਰਲੀਨ, ਐਵੇਂ ਕਿਵੇਂ ਦੱਸ ਦੇਵਾਂ, ਕੱਲ੍ਹ ਆਉਣਾ ਹੀ ਆ, ਦੇਖ ਲੈਣਾ ਆ ਕੇ ਖੁਦ ਸਭ। ਕਾਲਾ, ਲੈ ਇਹ ਕੀ ਗੱਲ ਹੋਈ, ਹੁਣੇ ਦੱਸੋ ਨਾ, ਨਹੀਂ ਮੈਨੂੰ ਸਾਰੀ ਰਾਤ ਨੀਂਦ ਨਹੀਂ ਆਉਣੀ। ਹਰਲੀਨ, ਬੁੱਗੇ ਇੱਕ ਤਾਂ ਤੁਸੀਂ ਕਾਹਲੀ ਬਹੁਤ ਪਾ ਲੈਂਦੇ ਹੋ, ਸਬਰ ਕਰੋ, ਹੁਣ ਤਾਂ ਕੁਝ ਹੀ ਘੰਟੇ ਰਹਿ ਗਏ ਨੇ। ਕਾਲਾ, ਚਲੋ ਠੀਕ ਆ, ਫਿਰ ਮੈਂ ਇੰਤਜ਼ਾਰ ਕਰਾਂਗਾ। ਹਰਲੀਨ, ਹਾਂਜੀ। ਕਾਲਾ ਫਿਰ ਹੱਸਣ ਲੱਗਾ। ਹਰਲੀਨ, ਹੱਸ ਕਿਉਂ ਰਹੇ ਹੋ ਹੁਣ? ਕਾਲਾ, ਨਹੀਂ ਕੁਝ ਨਹੀਂ, ਉਹ ਬਸ ਐਵੇਂ ਹੀ ਕੁਝ ਯਾਦ ਆ ਗਿਆ ਸੀ। ਹਰਲੀਨ, ਅੱਛਾ ਜੀ, ਫਿਰ ਵੀ ਦੱਸ ਦਿਓ ਅਜਿਹਾ ਕੀ ਯਾਦ ਆ ਗਿਆ ਸੀ, ਅਸੀਂ ਵੀ ਹੱਸ ਲਵਾਂਗੇ। ਕਾਲਾ, ਮੈਂ ਤਾਂ ਉਸ ਦਿਨ ਦੀਵਾਲੀ ਦੀ ਰਾਤ ਵਾਲੀ ਗੱਲ ਯਾਦ ਕਰਕੇ ਹੱਸ ਰਿਹਾ ਸੀ, ਜਦ ਮੈਂ ਤੁਹਾਨੂੰ ਸੀਨੇ ਨਾਲ ਲਾਇਆ ਸੀ ਅਤੇ ਤੁਹਾਡਾ ਚਿਹਰਾ ਦੇਖਣ ਵਾਲਾ ਸੀ, ਤੁਸੀਂ ਕਿੱਦਾਂ ਘਬਰਾਏ ਹੋਏ ਸੀ। ਹਰਲੀਨ, ਅੱਛਾ ਜੀ, ਉਦੋਂ ਜਗ੍ਹਾ 'ਤੇ ਮਾਹੌਲ ਹੀ ਅਜਿਹਾ ਸੀ ਕਿ ਬੰਦਾ ਨਾ ਚਾਹੁੰਦੇ ਹੋਏ ਵੀ ਘਬਰਾ ਜਾਂਦਾ ਹੈ, ਅਤੇ ਤੁਸੀਂ ਤਾਂ ਮੁੰਡੇ ਹੋ, ਤੁਹਾਡਾ ਤਾਂ ਚੱਲ ਜਾਂਦਾ ਆ, ਪਰ ਸਾਨੂੰ ਕੁੜੀਆਂ ਨੂੰ ਪਤਾ ਕਿੰਨੀਆਂ ਗੱਲਾਂ ਸੋਚਣੀਆਂ ਪੈਂਦੀਆਂ ਨੇ। ਕਾਲਾ, ਹਾਂਜੀ ਮੈਂ ਜਾਣਦਾ ਹਾਂ ਸਭ, ਪਰ ਜੋ ਵੀ ਆ ਇਹ ਗੱਲ ਤਾਂ ਹੈ, ਉਹ ਪਲ ਮੇਰੀ ਜ਼ਿੰਦਗੀ ਦਾ ਯਾਦਗਾਰ ਪਲ ਬਣ ਗਿਆ ਹੈ। ਹਰਲੀਨ, ਮੇਰਾ ਵੀ ਸੱਚੀ ਉਸ ਟਾਈਮ ਦਿਲ ਤਾਂ ਕਰ ਰਿਹਾ ਸੀ ਇਹ ਸਮਾਂ, ਇਹ ਰਾਤ, ਇਹ ਤਾਰੇ ਸਭ ਆਪਣੀ ਜਗ੍ਹਾ ਇੱਥੇ ਰੁਕ ਜਾਣ ਅਤੇ ਅਸੀਂ ਇੱਦਾਂ ਹੀ ਇੱਕ ਦੂਜੇ ਦੇ ਗਲ ਲੱਗੇ ਰਹੀਏ। ਕਾਲਾ, ਓਏ ਹੋਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਸਾਡੀ ਮੈਡਮ ਵੀ ਇੰਨੀ ਰੋਮਾਂਟਿਕ ਆ। ਹਰਲੀਨ ਉਸ ਦੀ ਗੱਲ ਸੁਣ ਚੁੱਪ ਕਰ ਜਾਂਦੀ ਆ, ਉਸ ਨੂੰ ਕੋਈ ਗੱਲ ਹੀ ਨਾ ਆਈ। ਇੱਦਾਂ ਹੀ ਗੱਲਾਂ ਕਰਦੇ ਕਰਦੇ ਉਹਨਾਂ ਨੂੰ ਰਾਤ ਦਾ 1 ਵੱਜ ਗਿਆ। ਹਰਲੀਨ ਨੇ ਫਿਰ ਇਹ ਕਹਿ ਕੇ ਫੋਨ ਕਟਵਾਇਆ ਕਾਲੇ ਨੂੰ ਕਿ ਮੈਨੂੰ ਨੀਂਦ ਆ ਰਹੀ ਆ। ਫਿਰ ਕਿਤੇ ਜਾ ਕੇ ਉਹ ਦੋਵੇਂ ਸੁੱਤੇ। ਅਗਲੇ ਦਿਨ ਕਾਲਾ ਬੜੇ ਚਾਵਾਂ ਨਾਲ ਉੱਠਿਆ ਤੇ ਧਾਰਾਂ ਕੱਢੀਆਂ ਤੇ ਸਾਰੇ ਕੰਮ ਨਿਬੇੜ ਕੇ ਤਿਆਰ ਹੋਣ ਲੱਗ ਪਿਆ। ਤਿਆਰ ਹੋ ਕੇ ਜਦੋਂ ਉਹ ਬਾਹਰ ਆਇਆ ਤਾਂ ਥੋੜ੍ਹੀ ਜਿਹੀ ਠੰਡ ਮਹਿਸੂਸ ਹੋਈ ਉਸਨੂੰ ਤੇ ਫਿਰ ਉਸਨੇ ਅੰਦਰ ਜਾ ਕੇ ਬਲੇਜ਼ਰ ਕੱਢੀ ਤੇ ਪਾ ਲਈ। ਸਕੂਟਰ ਨੂੰ ਕਿੱਕ ਮਾਰ ਕੇ ਚੱਲ ਪਿਆ ਉੜਦਾ ਹੋਇਆ ਆਪਣੇ ਸੋਹਣੇ ਮਹਿਬੂਬ ਨੂੰ ਮਿਲਣ ਲਈ। ਜਦੋਂ ਉਹ ਸੱਥ 'ਚ ਪਹੁੰਚਿਆ ਤਾਂ ਉਸਨੂੰ ਦੂਜੀ ਸਾਈਡ ਤੋਂ ਸਾਈਕਲ 'ਤੇ ਆ ਰਹੇ ਉਸਦੇ ਯਾਰ ਜਿੰਦਰ ਨੇ ਰੋਕ ਲਿਆ।
ਜਿੰਦਰ, ਉਹ ਬੱਲੇ ਬੱਲੇ ਬਈ, ਅੱਜ ਤੂੰ ਤਾਂ ਪਛਾਣ 'ਚ ਹੀ ਨਹੀਂ ਆ ਰਿਹਾ। ਮੈਂ ਵੀ ਇੱਕ ਦੋ ਵਾਰੀ ਗੌਰ ਨਾਲ ਦੇਖਿਆ ਤਾਂ ਕਿਤੇ ਜਾ ਕੇ ਪਤਾ ਲੱਗਾ ਇਹ ਤਾਂ ਸਾਡਾ ਯਾਰ ਕਾਲਾ ਹੈ। ਉਹ ਕਿਤੇ ਮੁਕਲਾਵਾ ਤਾਂ ਨਹੀਂ ਲੈਣ ਚੱਲਾ, ਉਸਦੇ ਕੋਲ ਹੁੰਦਿਆਂ ਹੋਇਆਂ ਕਿਹਾ। ਕਾਲਾ, ਲੈ ਕਾਹਨੂੰ ਯਾਰ, ਮੈਂ ਤਾਂ ਕੋਈ ਕੰਮ ਚੱਲਿਆ ਸ਼ਹਿਰ ਨੂੰ, ਤੇ ਰਹੀ ਗੱਲ ਮੁਕਲਾਵੇ ਦੀ, ਉਹ ਤਾਂ ਆਪਾਂ ਗੱਜ ਵੱਜ ਕੇ ਲੈ ਕੇ ਆਵਾਂਗੇ। ਚੱਲ ਚੰਗਾ, ਮੈਂ ਹੁਣ ਚੱਲਦਾ ਆ, ਮੁੜਨਾ ਵੀ ਆ ਫਿਰ ਛੇਤੀ। ਇੰਨਾ ਆਖ ਕਾਲੇ ਨੇ ਕਿੱਕ ਮਾਰੀ ਤੇ ਚੱਲ ਪਿਆ ਸ਼ਹਿਰ ਵੱਲ ਨੂੰ। ਡੇਢ ਕੁ ਘੰਟੇ 'ਚ ਕਾਲਾ ਸ਼ਹਿਰ ਪਹੁੰਚ ਗਿਆ ਤੇ ਫਿਰ ਉਸਨੇ ਰੁਕ ਕੇ ਹਰਲੀਨ ਨੂੰ ਕਾਲ ਕੀਤੀ ਤੇ ਪੁੱਛਿਆ, ਤੁਸੀਂ ਕਿੱਥੇ ਹੋ? ਹਰਲੀਨ ਨੇ ਉਸਨੂੰ ਆਪਣੇ ਸਕੂਲ ਦਾ ਪਤਾ ਸਮਝਾਇਆ ਤੇ ਸਕੂਲ ਬਾਹਰ ਆ ਕੇ ਉਸਨੂੰ ਫੋਨ ਕਰਨ ਲਈ ਕਿਹਾ। ਕੁਝ ਦੇਰ ਬਾਅਦ ਕਾਲਾ ਉਸਦੇ ਸਕੂਲ ਦੇ ਬਾਹਰ ਪਹੁੰਚ ਗਿਆ। ਉਹ ਫੋਨ ਜੇਬ 'ਚੋਂ ਕੱਢ ਕੇ ਹਰਲੀਨ ਨੂੰ ਫੋਨ ਕਰਨ ਹੀ ਲੱਗਾ ਸੀ ਕਿ ਉਸਨੂੰ ਸਾਹਮਣਿਓਂ ਹਰਲੀਨ ਤੁਰੀ ਆਉਂਦੀ ਨਜ਼ਰ ਆਈ। ਲਾਈਟ ਬਲੂ ਸੂਟ, ਕਾਲਾ ਦੁਪੱਟਾ, ਹਲਕਾ ਜਿਹਾ ਮੇਕਅਪ, ਖੁੱਲ੍ਹੇ ਛੱਡੇ ਹੋਏ ਲੰਮੇ ਜਿਹੇ ਉਸਦੇ ਵਾਲ, ਕੰਨਾਂ ਵਾਲੇ ਝੁਮਕੇ ਤੇ ਕਾਲੀ ਪੰਜਾਬੀ ਜੁੱਤੀ 'ਚ ਤਾਂ ਉਹਦਾ ਕਹਿਰ ਹੀ ਢਾਹ ਰਹੀ ਸੀ। ਜਦ ਤੱਕ ਉਹ ਕੋਲ ਨਾ ਪਹੁੰਚੀ, ਕਾਲਾ ਤਾਂ ਉਸਨੂੰ ਰੀਝਾਂ ਲਾ ਕੇ ਦੇਖਦਾ ਰਿਹਾ। ਹਰਲੀਨ, ਹਾਂਜੀ ਸਰਦਾਰ ਜੀ, ਕੀ ਹੋ ਗਿਆ? ਕਾਲਾ, ਕੀ ਹੋ ਗਿਆ? ਹਰਲੀਨ, ਆਹੀ ਰੀਝ ਲਾ ਕੇ ਦੇਖਣ ਵਾਲਾ ਕੰਮ, ਜੇ ਦੁਬਾਰਾ ਇੱਕ ਵਾਰੀ ਫਿਰ ਮੈਂ ਚੱਲ ਕੇ ਆਵਾਂ? ਕਾਲਾ, ਨਹੀਂ ਨਹੀਂ ਜੀ, ਹੋ ਗਿਆ। ਅੱਜ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ, ਇੰਨੇ ਸੋਹਣੇ ਬਣ ਕੇ ਆਏ ਹੋ, ਚਾਹ ਕੇ ਵੀ ਨਜ਼ਰ ਨਹੀਂ ਹਟਦੀ ਤੁਹਾਡੇ ਚਿਹਰੇ ਤੋਂ, ਦਿਲ ਕਰਦਾ ਆ ਬਸ ਦੇਖੀ ਜਾਵਾਂ। ਹਰਲੀਨ, ਹਾਏ ਸਰਦਾਰ ਜੀ, ਤੁਸੀਂ ਕਿਹੜਾ ਘੱਟ ਲੱਗ ਰਹੇ ਹੋ, ਪੂਰੀ ਟੌਰ ਆ ਕੱਢੀ ਹੋਈ ਤੇ ਆਹ ਪੱਗ ਵਾਲਾ ਤਾਂ ਜਮਾਂ ਹੀ ਸਿਰਾ ਕਰਵਾਇਆ ਹੋਇਆ ਆ। ਕਾਲਾ, ਅੱਛਾ ਜੀ। ਹਰਲੀਨ, ਹਾਂਜੀ। ਕਾਲਾ, ਚਲੋ ਦੱਸੋ ਫਿਰ ਕੀ ਕੰਮ ਸੀ ਮੇਰੇ ਨਾਲ? ਹਰਲੀਨ, ਲੈ ਦੱਸ, ਇੰਨੀ ਵੀ ਕੀ ਜਲਦੀ ਆ, ਚਲੋ ਪਹਿਲਾਂ ਤੁਸੀਂ ਉਸਦੇ ਪਿੱਛੇ ਬੈਠਦਿਆਂ ਕਿਹਾ। ਕਾਲੇ ਨੇ ਸਕੂਟਰ ਨੂੰ ਕਿੱਕ ਮਾਰੀ ਤੇ ਉਹ ਚੱਲ ਪਏ। ਫਿਰ ਉਹ ਦੋਵੇਂ ਕੈਫੇ ਆ ਗਏ। ਹਰਲੀਨ ਨੇ ਉਸਦਾ ਹੱਥ ਫੜਿਆ ਤੇ ਅੰਦਰ ਉਸ ਨੂੰ ਆਪਣੇ ਨਾਲ ਲੈ ਗਈ। ਕੈਫੇ ਅੰਦਰ ਜ਼ਿਆਦਾਤਰ ਬਸ ਮੁੰਡੇ ਤੇ ਕੁੜੀਆਂ ਹੀ ਸਨ, ਬੈਠੇ ਹੋਏ ਖਾ ਪੀ ਰਹੇ ਤੇ ਗੱਲਾਂ ਬਾਤਾਂ ਕਰ ਰਹੇ ਸਨ। ਹਰਲੀਨ ਕਾਲੇ ਨੂੰ ਟੇਬਲ ਕੋਲ ਲੈ ਜਾ ਕੇ ਉਸ 'ਤੇ ਬੈਠਣ ਦਾ ਇਸ਼ਾਰਾ ਕੀਤਾ। ਦੋਵੇਂ ਬੈਠ ਗਏ। ਕਾਲੇ ਨੇ ਇੱਧਰ ਉੱਧਰ ਦੇਖਿਆ ਤੇ ਨੀਵੀਂ ਜਿਹੀ ਪਾ ਕੇ ਬੈਠ ਗਿਆ। ਹਰਲੀਨ, ਕੁਲਵੀਰ ਕੀ ਹੋਇਆ? ਕਾਲਾ, ਨਹੀਂ ਕੁਝ ਨਹੀਂ, ਪਹਿਲਾਂ ਕਦੇ ਆਇਆ ਨਹੀਂ ਨਾ ਇੱਦਾਂ ਦੀ ਜਗ੍ਹਾ 'ਤੇ, ਤਾਂ ਕਰਕੇ ਅਜੀਬ ਜਿਹਾ ਲੱਗ ਰਿਹਾ ਆ। ਹਰਲੀਨ ਉਸਦੇ ਦੋਨੋਂ ਹੱਥ ਆਪਣੇ ਹੱਥਾਂ 'ਚ ਲੈਂਦੇ ਹੋਏ ਕਹਿਣ ਲੱਗੀ, ਕੁਲਵੀਰ ਮੂੰਹ ਉੱਪਰ ਨੂੰ ਚੁੱਕੋ। ਜਦ ਉਸਨੇ ਮੂੰਹ ਉੱਪਰ ਨੂੰ ਚੁੱਕਿਆ, ਹਰਲੀਨ, ਹੁਣ ਮੇਰੀਆਂ ਅੱਖਾਂ 'ਚ ਦੇਖੋ ਤੇ ਦੱਸੋ ਤੁਹਾਨੂੰ ਕੀ ਨਜ਼ਰ ਆ ਰਿਹਾ ਹੈ? ਕਾਲਾ, ਅੱਖਾਂ 'ਚ ਦੇਖਣ ਤੋਂ ਬਾਅਦ, ਰਾਤ ਦਾ ਉਨੀਂਦਰਾ, ਕਹਿ ਕੇ ਹੱਸਣ ਲੱਗ ਪਿਆ। ਹਰਲੀਨ, ਹਾਹਾ, ਵੈਰੀ ਫਨੀ, ਆਹੀ ਕੁਝ ਆਉਂਦਾ ਆ ਤੁਹਾਨੂੰ ਤਾਂ, ਬਸ ਪਿਆਰ ਤਾਂ ਕਰਨਾ ਨਹੀਂ ਆਉਂਦਾ, ਕਹਿ ਕੇ ਉਸ ਦਾ ਹੱਥ ਛੱਡ ਦਿੱਤਾ। ਕਾਲਾ, ਉਹ ਲੈ ਸਾਡੀ ਸਰਦਾਰਨੀ ਤਾਂ ਗੁੱਸਾ ਹੀ ਕਰ ਗਈ, ਮੈਂ ਤਾਂ ਮਜ਼ਾਕ ਕਰ ਰਿਹਾ ਸੀ ਜੀ। ਉਸ ਦਾ ਹੱਥ ਆਪਣੇ ਹੱਥਾਂ 'ਚ ਲੈਂਦੇ ਕਿਹਾ, ਚਲੋ ਹੁਣ ਕੁਝ ਵੀ ਖਵਾ ਤਾਂ ਦੇਵੋ, ਮੈਂ ਤਾਂ ਕੁਝ ਖਾਧਾ ਵੀ ਨਹੀਂ ਸਵੇਰ ਦਾ। ਹਰਲੀਨ ਗੁੱਸੇ ਹੁੰਦੀ, ਫਿਰ ਖਾ ਕੇ ਤੁਰਨਾ ਸੀ ਨਾ, ਕਿਸ ਨੇ ਕਿਹਾ ਸੀ ਖਾਲੀ ਪੇਟ ਘਰੋਂ ਤੁਰਨ ਲਈ? ਇੰਨਾ ਆਖ ਹਰਲੀਨ ਨੇ ਵੇਟਰ ਨੂੰ ਬੁਲਾਇਆ। ਜਦ ਵੇਟਰ ਆਇਆ ਤਾਂ ਹਰਲੀਨ ਮੈਨੂੰ ਦੇਖਦੇ ਹੋਏ ਕੁਲਵੀਰ ਨੂੰ, ਦੱਸੋ ਕੀ ਖਾਓਗੇ? ਕਾਲਾ, ਜੋ ਤੁਹਾਡਾ ਦਿਲ ਕਰਦਾ ਮੰਗਵਾ ਲਵੋ। ਹਰਲੀਨ, ਫਿਰ ਵੀ ਕੁਝ ਤਾਂ ਦੱਸੋ, ਤੁਹਾਡੀ ਕੋਈ ਪਸੰਦ ਨਾ ਪਸੰਦ। ਕਾਲਾ, ਯਾਰ ਜੋ ਵੀ ਤੁਹਾਨੂੰ ਪਸੰਦ ਹੈ ਮੰਗਵਾ ਲਓ। ਹਰਲੀਨ ਨੇ ਕੌਫੀ ਨਾਲ ਸੈਂਡਵਿਚ ਤੇ ਕੁਝ ਫਰਾਈਜ਼ ਆਰਡਰ ਕੀਤੇ ਤੇ ਉਸ ਦਾ ਹੱਥ ਫੜਦੇ ਹੋਏ ਕਹਿਣ ਲੱਗੀ, ਹੁਣ ਕਰੋ ਨਾ ਗੱਲਾਂ, ਰਾਤੀ ਤਾਂ ਫੋਨ 'ਤੇ ਗੱਲਾਂ ਮੁੱਕਣ 'ਤੇ ਨਹੀਂ ਆਉਂਦੀਆਂ ਸੀ ਤੁਹਾਡੀਆਂ। ਕਾਲਾ, ਅੱਛਾ ਇੱਕ ਗੱਲ ਦੱਸੋ। ਹਰਲੀਨ, ਹਾਂਜੀ ਪੁੱਛੋ। ਕਾਲਾ, ਤੁਸੀਂ ਜਨਮ ਤੋਂ ਇੰਨੇ ਸੋਹਣੇ ਸੀ ਜਾਂ ਵੱਡੇ ਹੋ ਕੇ ਇੰਨੇ ਸੋਹਣੇ ਹੋਏ ਹੋ? ਹਰਲੀਨ ਉਸਦੀ ਗੱਲ ਸੁਣ ਕੇ ਹੱਸਣ ਲੱਗੀ। ਕਾਲਾ, ਲੈ ਤਾਂ ਹੁਣ ਤੁਸੀਂ ਕਿਉਂ ਹੱਸ ਰਹੇ ਹੋ? ਹਰਲੀਨ ਹਾਸਾ ਕੰਟਰੋਲ ਕਰਦੇ ਹੋਏ, ਤੁਸੀਂ ਗੱਲ ਹੀ ਅਜਿਹੀ ਕੀਤੀ ਆ, ਮੈਂ ਤਾਂ ਜਨਮ ਤੋਂ ਹੀ ਸੋਹਣੀ ਸੀ, ਜਿੱਦਾਂ ਤੁਸੀਂ ਇੰਨੇ ਸੋਹਣੇ ਹੋ ਸ਼ੁਰੂ ਤੋਂ। ਕਾਲਾ, ਸੱਚੀ ਮੈਂ ਸੋਹਣਾ ਆ? ਹਰਲੀਨ, ਤੇ ਹੋਰ ਕੀ, ਮੈਂ ਕਿਤੇ ਝੂਠ ਬੋਲਦੀ ਆ? ਤੁਸੀਂ ਸੱਚੀ ਬਹੁਤ ਸੋਹਣੇ ਹੋ, ਯਕੀਨ ਨਹੀਂ ਆਉਂਦਾ। ਇੱਕ ਮਿੰਟ, ਪਰਸ 'ਚੋਂ ਆਪਣਾ ਫੋਨ ਕੱਢਿਆ ਤੇ ਆਪਣੀ ਕੁਰਸੀ ਉਸਦੇ ਕੋਲ ਕਰਦਿਆਂ ਕਿਹਾ, ਆਪਣਾ ਹੱਥ ਮੇਰੇ ਗਲ 'ਚ ਪਾਓ। ਤੇ ਫਿਰ ਹਰਲੀਨ ਨੇ ਵੀ ਆਪਣਾ ਇੱਕ ਹੱਥ ਉਸਦੇ ਗਲ 'ਚ ਪਾਇਆ ਤੇ ਤਿੰਨ ਚਾਰ ਸੈਲਫੀਆਂ ਲੈ ਲਈਆਂ। ਬਾਅਦ ਉਸਨੂੰ ਸੈਲਫੀ ਦਿਖਾਉਂਦੇ ਹੋਏ ਕਹਿਣ ਲੱਗੀ, ਦੇਖੋ ਤਾਂ ਆਪਾਂ ਦੋਵੇਂ ਕਿੰਨੇ ਪਿਆਰੇ ਲੱਗ ਰਹੇ ਹਾਂ, ਖਾਸ ਕਰ ਤੁਸੀਂ। ਹੁਣ ਤੁਸੀਂ ਦੱਸੋ, ਤੁਸੀਂ ਸੋਹਣੇ ਹੋ ਜਾਂ ਨਹੀਂ? ਕਾਲਾ, ਹਾਂਜੀ ਮੈਂ ਤਾਂ ਸੱਚੀ ਸੋਹਣਾ ਆ, ਸ਼ਾਇਦ ਮੈਂ ਹੀ ਕਦੀ ਖੁਦ ਨੂੰ ਧਿਆਨ ਨਾਲ ਸ਼ੀਸ਼ੇ 'ਚ ਨਹੀਂ ਦੇਖਿਆ। ਫਿਰ ਵੇਟਰ ਆਰਡਰ ਲੈ ਕੇ ਆ ਗਿਆ ਤੇ ਟੇਬਲ 'ਤੇ ਰੱਖ ਕੇ ਚਲਾ ਗਿਆ। ਵਾਹ ਜੀ, ਦਿਲ ਵੀ ਬਣਾਏ ਹੋਏ ਸਾਡੀ ਕੌਫੀ 'ਤੇ ਤਾਂ ਕਾਲਾ ਕਹਿਣ ਲੱਗਾ। ਹਰਲੀਨ, ਹਾਂਜੀ ਹੁਣ ਚੁੱਕੋ, ਜਲਦੀ ਪੀਓ, ਨਹੀਂ ਠੰਡੀ ਹੋ ਜਾਣੀ ਆ, ਫਿਰ ਮਜ਼ਾ ਵੀ ਨਹੀਂ ਆਉਣਾ ਪੀਣ ਦਾ। ਸੈਂਡਵਿਚ ਉਸਦੇ ਮੂਹਰੇ ਰੱਖਦਿਆਂ ਬੋਲੀ। ਕਾਲੇ ਨੇ ਸੈਂਡਵਿਚ ਖਾਣਾ ਸ਼ੁਰੂ ਕੀਤਾ ਤੇ ਫਿਰ ਕੌਫੀ ਪੀਣੀ ਸ਼ੁਰੂ ਕੀਤੀ। ਹਰਲੀਨ ਨੇ ਉਸ ਨੂੰ ਫਰਾਈਜ਼ ਵੀ ਟੇਸਟ ਕਰਨ ਨੂੰ ਕਿਹਾ। ਗੱਲਾਂ ਬਾਤਾਂ ਮਾਰਦੇ ਮਾਰਦੇ ਉਹਨਾਂ ਦੀ ਕੌਫੀ ਵੀ ਮੁੱਕ ਗਈ। ਹਰਲੀਨ ਨੇ ਪੁੱਛਿਆ, ਹੋਰ ਕੁਝ ਖਾਓਗੇ? ਕਾਲਾ, ਨਹੀਂ ਜੀ, ਬਸ ਪੇਟ ਭਰ ਗਿਆ, ਬਹੁਤ ਸਵਾਦ ਸੀ, ਮਜ਼ਾ ਆ ਗਿਆ ਖਾ ਕੇ ਤਾਂ। ਹਰਲੀਨ, ਅੱਛਾ ਜੀ, ਹੁਣ ਜਿਹੜੇ ਕੰਮ ਆਏ ਹੋ ਪਹਿਲਾਂ ਉਹ ਕਰ ਲਈਏ ਆਪਾਂ। ਆਪਣੇ ਪਰਸ 'ਚੋਂ ਕੁਝ ਪੇਪਰ ਕੱਢ ਕੇ ਉਸਦੇ ਸਾਹਮਣੇ ਰੱਖਦਿਆਂ ਕਿਹਾ। ਕਾਲਾ, ਇਹ ਕੀ ਆ? ਹਰਲੀਨ, ਬੈਂਕ 'ਚ ਕਲਰਕ ਦੀਆਂ ਪੋਸਟਾਂ ਨਿਕਲੀਆਂ ਹਨ ਤੇ ਉਸ ਲਈ ਜਿੰਨੀ ਕੁ ਪੜ੍ਹਾਈ ਦੀ ਲੋੜ ਆ ਉਹ ਸਭ ਤਾਂ ਹੈ ਤੁਹਾਡੇ ਕੋਲ, ਸੋ ਮੈਂ ਇਹ ਫਾਰਮ ਤੁਹਾਡੇ ਲਈ ਲੈ ਕੇ ਆਈ ਹਾਂ, ਚਲੋ ਇੱਥੇ ਸਾਈਨ ਕਰੋ। ਕਾਲਾ, ਹਰਲੀਨ ਮੈਂ ਇਹ ਸਭ ਨਹੀਂ ਕਰ ਸਕਦਾ।
ਹਰਲੀਨ, ਕਿਉਂ? ਤੁਸੀਂ ਕਿਉਂ ਨਹੀਂ ਕਰ ਸਕਦੇ? ਆਪਣੇ ਆਪ ਨੂੰ ਕਦੇ ਕਿਸੇ ਤੋਂ ਛੋਟਾ ਜਾਂ ਕਮਜ਼ੋਰ ਨਾ ਸਮਝੋ। ਮੈਂ ਕਹਿ ਰਹੀ ਹਾਂ ਨਾ, ਤਾਂ ਕੁਝ ਸੋਚ ਸਮਝ ਕੇ ਹੀ ਕਹਿ ਰਹੀ ਹਾਂ। ਕਾਲਾ, ਪਰ ਹਰਲੀਨ, ਤੁਸੀਂ ਸਮਝਦੇ ਕਿਉਂ ਨਹੀਂ ਮੇਰੀ ਗੱਲ? ਮੈਨੂੰ ਤਾਂ ਪੜ੍ਹਾਈ ਛੱਡੇ ਨੂੰ ਵੀ ਕਿੰਨੇ ਸਾਲ ਹੋ ਗਏ ਆ, ਮੈਂ ਕਿਵੇਂ ਕਰੂੰ? ਹਰਲੀਨ, ਇਨਸਾਨ ਚਾਹੇ ਨਾ ਤਾਂ ਉਹ ਕੁਝ ਵੀ ਕਰ ਸਕਦਾ ਹੈ। ਜਾਂ ਤੁਸੀਂ ਸੋਚਿਆ ਹੀ ਹੋਇਆ ਹੈ ਕਿ ਮੈਂ ਕੁਝ ਕਰਨਾ ਹੀ ਨਹੀਂ ਜ਼ਿੰਦਗੀ 'ਚ? ਕਾਲਾ, ਨਹੀਂ ਹਰਲੀਨ, ਇੱਦਾਂ ਦਾ ਕੁਝ ਵੀ ਨਹੀਂ ਆ। ਹਰਲੀਨ, ਫਿਰ ਕੀ ਆ? ਇਉਂ ਮਨਾ ਕਿਉਂ ਕਰ ਰਹੇ ਹੋ? ਤੁਹਾਡਾ ਨਹੀਂ ਦਿਲ ਕਰਦਾ ਆਪਣੇ ਭਰਾ ਗੁਰਨਾਮ ਵਾਂਗੂ ਵਧੀਆ ਜ਼ਿੰਦਗੀ ਜਿਉਣ ਦਾ? ਉਹਨਾਂ ਵੱਲ ਦੇਖੋ, ਉਹਨਾਂ ਵੀ ਕਿਸੇ ਟਾਈਮ ਛੋਟੇ ਜਿਹੇ ਅਹੁਦੇ ਤੋਂ ਹੀ ਨੌਕਰੀ ਸ਼ੁਰੂ ਕੀਤੀ ਸੀ ਅਤੇ ਅੱਜ ਦੇਖੋ ਉਹ ਕਿੱਥੇ ਪਹੁੰਚ ਗਏ ਨੇ। ਉਹ ਤਾਂ ਸ਼ੁਕਰ ਕਰ ਉਹ ਸ਼ਹਿਰ 'ਚ ਰਹਿ ਕੇ ਵੀ ਆਪਣਾ ਪਿੱਛਾ ਨਹੀਂ ਭੁੱਲੇ, ਨਹੀਂ ਤਾਂ ਅੱਜ ਕੱਲ੍ਹ ਕੌਣ ਕਿਸੇ ਬਾਰੇ ਇੰਨਾ ਕਿੱਥੇ ਸੋਚਦਾ ਆ। ਤੇਰੇ ਭਰਾ ਭਰਜਾਈ ਦੋਵੇਂ ਉਹ ਤੇਰਾ ਕਿੰਨਾ ਕਰਦੇ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।